ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਸਰਬ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਜੇ ਨਵਾਂ ਹੀ ਕੰਮ ਸ਼ੁਰੂ ਕੀਤਾ ਜਿਹੜਾ ਵੀਰ ਜੀ ਉਹਨਾਂ ਨੇ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ।
ਨਾਮ ਸਲਵਿੰਦਰ ਸਿੰਘ ਜੀ, ਪਿੰਡ ਕੋਟਲਾ ਸਰਬ, ਤਹਿਸੀਲ ਬਟਾਲਾ ਹੈ, ਡਿਸਟ੍ਰਿਕਟ ਗੁਰਦਾਸਪੁਰ।
ਬਟਾਲੇ ਦੇ ਬਿਲਕੁਲ ਨਾਲ ਹੀ ਆ ਨਾ ਆਪਣਾ?
ਜੀ, ਅੰਮ੍ਰਿਤਸਰ ਰੋਡ ਦੇ ਉੱਤੇ।
ਜਿਹੜਾ ਬਟਾਲੇ ਤੋਂ ਅੰਮ੍ਰਿਤਸਰ ਨੂੰ ਰੋਡ ਹੁੰਦਾ, ਰੋਡ ਦੇ ਕਿਲੋਮੀਟਰ ਦਾ ਫਰਕ ਆ।
ਹਾਂਜੀ।
ਤੇ ਕੋਈ 2-4 ਕਿਲੋਮੀਟਰ ਹੀ ਇੱਥੋਂ ਬਟਾਲਾ ਹੋਣਾ ਵਾ।
ਨਹੀਂ, 5 ਕਿਲੋਮੀਟਰ ਬਟਾਲਾ ਹੈ।
ਅੱਛਾ, ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
82649, ਹਾਂਜੀ, 27750।
ਠੀਕ ਆ। ਤੇ ਵਪਾਰ ਦਾ ਕੰਮ ਫਿਰ ਆਪਣਾ?
ਹਾਂਜੀ ਵੀਰ ਜੀ, ਸ਼ੁਰੂ ਕੀਤਾ ਹੁਣ।
ਅਜੇ ਸ਼ੁਰੂ ਹੀ ਕੀਤਾ, ਪਹਿਲੀਆਂ ਗਾਵਾਂ ਲਿਆਂਦੀਆਂ?
ਪਹਿਲੀਆਂ ਹੀ ਦੋਵੇਂ ਲਿਆਂਦੀਆਂ।
ਠੀਕ ਹੈ। ਤੇ ਬਾਕੀ ਆ ਮਗਰ ਘੋੜੀ ਸ਼ੌਂਕ ਨਾਲ ਰੱਖੀ ਫਿਰ?
ਘੋੜਾ ਜੇ ਵੀਰ ਜੀ।
ਅੱਛਾ, ਘੋੜਾ ਵਾ। ਆਹ ਦੇਖ ਸਕਦੇ ਜੇ, ਕਾਫੀ ਸੋਹਣਾ, ਕਾਫੀ ਖੂਬਸੂਰਤ ਆ, ਸ਼ੌਂਕ ਨਾਲ ਵੀਰ ਜੀ ਨਾਲ ਜਿਹੜਾ ਇਹ ਰੱਖਿਆ ਵਾ ਇੱਧਰ। ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ 10 ਦਿਨ 15 ਹੋ ਗਏ ਜੀ।
10-15 ਦਿਨ ਹੋ ਗਏ ਸੂਈ ਨੂੰ।
ਲਿਆਂਦੀ ਜੀ।
ਠੀਕ ਆ। ਤੇ ਹੁਣ ਪੱਕਾ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਪੱਕਾ ਵੀਰ ਜੀ 10 ਕਿਲੋ ਜੇ।
ਅੱਛਾ।
ਉਸ ਤਰ੍ਹਾਂ ਚੋਣ ਨੂੰ ਭਾਵੇਂ 12 ਕਿਲੋ ਵੀ ਚਵਾ ਦੇ।
ਅੱਛਾ।
ਹਾਂਜੀ।
ਜਿਹੜਾ ਪੱਕਾ ਦੁੱਧ 10 ਲੀਟਰ ਹੈਗਾ ਵਾ?
10 ਕਿਲੋ ਜੀ, ਹਾਂਜੀ। ਠੀਕ ਹੈ। ਗਰਮੀ ਦਾ ਕਰਕੇ ਘਟ ਗਿਆ ਜੀ।
ਆ ਇਹ ਕਿ ਚਲੋ ਜੇ ਮੌਸਮ ਦਾ ਫਰਕ ਪੈ ਗਿਆ ਥੋੜਾ ਜਿਹਾ, ਕਿਉਂਕਿ ਹੁਣ ਤੁਹਾਨੂੰ ਵੀ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਹੁਣ ਗਰਮੀ ਕਰਕੇ ਸਾਰਿਆਂ ਦਾ ਫਰਕ ਪਿਆ ਵਾ ਜਿਹੜਾ। ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਕੋਈ ਕਿਲੋ 2 ਕਿਲੋ ਵੱਧ ਵੀ ਸਕਦੀ ਆ। ਤੇ ਜਿਹੜਾ 10 ਕਿਲੋ ਦੁੱਧ ਹੁਣ ਕਹਿੰਦੇ ਕਿ ਤਿਆਰ ਹੈ ਜਿਹੜਾ ਬਿਲਕੁਲ, ਕਿਉਂਕਿ ਹੁਣ ਗਰਮੀ ਕਰਕੇ ਸਾਰਿਆਂ ਦਾ ਜਿਹੜਾ ਦੁੱਧ ਦਾ ਫਰਕ ਪਿਆ। ਆ ਜਾਓ ਵੀਰ ਜੀ, ਲੈ ਆਓ ਜੀ। ਤੇ ਥਣ ਥੁਣ ਵੀਰ ਜੀ ਓਕੇ ਸਾਰੇ ਬਿਲਕੁਲ?
ਓਕੇ ਵੀਰ ਜੀ, ਓਕੇ ਜੀ।
ਠੀਕ ਹੈ, ਤੇ ਮੁੱਲ ਫਿਰ ਇਹਦਾ?
ਇਹਦਾ ਵੀਰ ਜੀ
ਜਾਇਜ਼ ਜਿਹਾ ਰੱਖਿਓ, ਪਹਿਲੀ ਵੀਡੀਓ ਆਪਣੀ ਕਿ ਜਿਹੜੇ ਪਹਿਲੇ ਫੋਨ ਤੇ ਹੀ ਜਾਵੇ।
30,000 ਰੁਪਇਆ ਮੁੱਲ ਕਰ।
ਅੱਛਾ, 30,000।
ਹਾਂਜੀ।
ਬਾਕੀ ਵਿੱਚੋਂ ਫਿਰ ਛੋਟ ਛਾਟ ਕਰ ਦੋਗੇ ਹੋਰ?
ਕਰ ਦਾਂਗੇ ਵੀਰ ਜੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਇੱਕ ਵਾਰੀ ਵੀਰ ਜੀ ਕੋਈ ਵੀ ਫੋਨ ਲਾਵੇ।
ਅੱਛਾ।
ਛੋਟ ਕਰਾਂਗੇ।
ਖਾਲੀ ਨਹੀਂ ਮੋੜਨਾ?
ਨਹੀਂ ਮੋੜਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਤੇ ਹੁਣ ਜਿਹੜੀ ਇੱਕ ਹੋਰ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ। ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ। ਇਹਦੇ ਮਗਰ ਵੀ ਬੱਚਾ ਜਿਹੜਾ ਤਾਜ਼ਾ ਹੀ ਆ। ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਅੱਜ 10ਵਾਂ ਦਿਨ ਜੇ।
10ਵਾਂ ਦਿਨ ਅੱਜ ਸੂਈ ਨੂੰ। ਤੇ ਹੁਣ ਪੱਕਾ ਦੁੱਧ ਕਿੰਨਾ ਤਿਆਰ ਜੇ?
ਇਹਦੇ ਥੱਲੇ ਵੀਰ ਜੀ 13 ਕਿਲੋ ਦੁੱਧ ਵਾ ਹੁਣ।
ਅੱਛਾ।
ਪਰ ਦੁੱਧ ਤੇ 15 ਵੀ ਇਹ ਕਰ ਗਈ, ਪਰ ਘੱਟ, ਇਹਨੂੰ ਨਾ ਬੁਖਾਰ ਥੋੜਾ ਜਿਹਾ ਹੋ ਗਿਆ, ਉਹਦਾ ਕਰਕੇ ਘਟ ਵੀ ਗਈ।
ਅੱਛਾ।
ਹਾਂਜੀ, ਹੁਣ ਗਰਮੀ ਦਾ ਕਰਕੇ ਘਟ ਗਈ ਆ। ਹੁਣ ਇਹਦੇ ਥੱਲੇ 12 ਕਿਲੋ ਦੁੱਧ ਵਾ।
ਬਿਲਕੁਲ ਤਿਆਰ ਜਿਹੜਾ?
ਬਿਲਕੁਲ ਜਿਹੜਾ ਤਿਆਰ ਵਾ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
13 ਵੀ ਕੱਢ ਜਾਂਦੀ ਜੇ, 12 ਵੀ ਕੱਢ ਜਾਂਦੀ ਹੈ।
ਅੱਛਾ।
ਹਾਂਜੀ।
ਤੇ ਇਹ ਤੇ ਅਜੇ ਵੱਧ ਜੂਗੀ ਫਿਰ ਹੋਰ ਅਜੇ?
ਵੱਧ ਜੂਗੀ ਵੀਰ ਜੀ, ਗਰਮੀ ਜਦੋਂ ਮੌਸਮ ਚੇਂਜ ਹੋ ਗਿਆ।
ਬਾਕੀ ਚਲੋ ਦਿਨਾਂ ਦੇ ਹਿਸਾਬ ਨਾਲ ਜੇ ਕੋਈ ਕਿਲੋ 2 ਕਿਲੋ ਵੱਧ ਸਕਦੀ ਹੈ, ਹਨਾ। ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ।
ਲਾ ਲਓ।
12-13 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੁਣ ਮੌਕੇ ਤੇ ਇਹਦੇ ਕੋਲ ਬਿਲਕੁਲ ਤਿਆਰ ਆ। ਬਾਕੀ ਹੈਗੀ ਜਰਸੀ ਕ੍ਰੋਸ ਆ। ਬਾਕੀ ਤੁਸੀਂ ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ, ਤੇ ਨਾ ਕੋਈ ਉਲਾਮੇ ਦੀ ਗੱਲ ਸਾਨੂੰ ਰਵੇ ਤੇ ਨਾ ਤੁਹਾਨੂੰ ਰਵੇ ਕੋਈ। ਆਪਣਾ ਆਪ ਪਹਿਲਾਂ ਹੀ ਵੇਖ ਚਾਖ ਕੇ ਸੋਚ ਵਿਚਾਰ ਕੇ ਪਸ਼ੂ ਲਿਆ ਕਰੋ ਜਦੋਂ ਵੀ ਕਿਤੇ ਲੈਣਾ ਹੁੰਦਾ ਵਾ, ਕਿਉਂਕਿ ਅਸੀਂ ਵੀ ਕਿਹੜੀਆਂ ਚੋ ਚੋ ਕੇ ਵੀਡੀਓ ਬਣਾਉਣੀਆਂ ਹੁੰਦੀਆਂ, ਤੇ ਜ਼ਿੰਮੇਵਾਰੀ ਤੁਹਾਡੀ ਆ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨ ਦੀ। ਆਪਣੇ ਥਣ ਵੇਖੋ ਚੰਗੀ ਤਰ੍ਹਾਂ, ਦੁੱਧ ਵੇਖੋ ਚੰਗੀ ਤਰ੍ਹਾਂ, ਸਾਰੀਆਂ ਚੀਜ਼ਾਂ ਆਪ ਵੇਖੋ। ਤੇ ਇਹਦੇ ਥਣ ਥੁਣ ਓਕੇ ਜੇ ਵੀਰ ਜੀ ਸਾਰੇ?
ਬਿਲਕੁਲ ਵੀਰ ਜੀ, ਓਕੇ ਜੀ।
ਠੀਕ ਆ।
ਹਾਂਜੀ, ਬਿਲਕੁਲ ਓਕੇ। ਇੱਕ ਵਾਰੀ ਬੰਦਾ ਆਵੇ, ਚਵਾਈ ਕਰੇ।
ਆਪਣੀ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ 40,000 ਰੁਪਈਆ ਮੁੱਲ ਕਰਦੇ ਆ।
ਤੇ ਇਹ ਕਿੰਨੇ ਦੀ ਦੇਣੀ ਆ ਆਪਾਂ?
ਘਟਾ ਦਾਂਗੇ ਵੀਰ ਜੀ।
ਕਿੰਨੇ ਘਟਾ ਦੋਗੇ?
1000 ਹੀ ਘਟਾ ਦਾਂਗੇ।
ਚਲੋ 1000 ਹੋਰ ਘਟਾ ਦਿਓ, 38 ਦੀ ਜਾਣ ਦਿਓ ਫਿਰ।
ਠੀਕ ਹੈ ਵੀਰ ਜੀ, 38 ਦੀ।
ਠੀਕ ਹੈ।
38 ਚੋਂ ਵੀਰ ਜੀ ਮਾਣ ਤਾਣ ਕਰ ਦਾਂਗੇ।
ਅੱਛਾ, ਫੋਨ ਲਾਵੇ ਕੋਈ ਇੱਕ ਵਾਰੀ, ਹਨਾ ਬਸ।
ਫੋਨ ਲਾਵੇ, ਹੋਰ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਜੀ। ਆਹ ਇਹਦਾ ਬੱਚਾ ਜੀ। ਬਾਕੀ ਜੋ ਵੀ ਕੁਛ ਹੈ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।